ਦੁਬਾਰਾ ਦੇਖਣ ਨੂੰ ਮਿਲਦੀ ਪਈ ਆ, ਕਿਉਂਕਿ ਔਰਤਾਂ ਜਿਹੜੀਆਂ ਹੈਗੀਆਂ ਨੇ ਹਰ ਖੇਤਰ ਵਿੱਚ ਜਿਹੜੀਆਂ ਆਪਣਾ ਯੋਗਦਾਨ ਜ਼ਰੂਰ ਦਿੰਦੀਆਂ ਨੇ, ਭਾਵੇਂ ਮਰਦ ਜ਼ਰੂਰ ਕੰਮਕਾਜ ਕਰਦੇ ਆ, ਲੇਕਿਨ ਔਰਤਾਂ ਵੀ ਕਰਦੀਆਂ ਪਈਆਂ। ਖਾਸ ਤੌਰ ਤੇ ਜੇ ਆਟੋ ਦੀ ਗੱਲ ਕੀਤੀ ਜਾਵੇ, ਇਹ ਮਰਦਾਂ ਦੇ ਜਿਹੜੇ ਕੰਮ ਕਰਨ ਵਾਲੇ ਕੰਮ ਹੈ, ਹੁਣ ਔਰਤਾਂ ਵੀ ਜਿਹੜੀਆਂ ਈ ਰਿਕਸ਼ਾ ਚਲਾਉਂਦੀਆਂ ਪਈਆਂ ਦਿਖਾਈ ਦੇ ਕਰਾਂਗੇ ਵੀ ਆਖਿਰ ਇਹਨਾਂ ਦੀ ਕੀ ਮਜਬੂਰੀ ਹੈ, ਕੀ ਸੋਚ ਲੈ ਕੇ ਇਹਨਾਂ ਨੇ ਜਿਹੜਾ
ਵੀਰੇ, ਸ਼ਹਿਰ ਸਾਨੂੰ ਸਮਾਣਾ ਲੱਗਦਾ ਗਾ।
ਹਾਂਜੀ।
ਪਿੰਡ ਕਲਾਰਾਂ ਤੋਂ ਸਮਾਣਾ ਸ਼ਹਿਰ ਦੇ ਵਿੱਚ ਰਿਕਸ਼ਾ ਚਲਾਉਣ ਆਉਂਦੀ ਹਾਂ ਤੇ ਬੱਚੇ ਮੇਰੇ ਨਿਆਣੇ ਨੇ, ਘਰ ਪਰਿਵਾਰ ਗਰੀਬ ਪਰਿਵਾਰ ਆ। ਮੇਰੇ ਘਰ ਵਾਲੇ ਨੂੰ ਸਾਹ ਦੀ ਬਿਮਾਰੀ ਹੈਗੀ। ਇੱਕ ਕਮਰਾ ਸਾਡਾ ਡਿੱਗਿਆ ਹੋਇਆ, ਇੱਕ ਕਮਰੇ ਦੇ ਵਿੱਚ ਵੱਸਦੇ ਆ ਤੇ ਮੇਰੇ ਬੱਚੇ ਨੂੰ ਮੈਂ ਆਪ ਕਮਾ ਕੇ ਖਵਾਉਂਦੀ ਹਾਂ ਜੀ।
ਇਹ ਰਕਸ਼ਾ ਤੁਸੀਂ ਤੁਹਾਡਾ ਆਪਣਾ ਜਾਂ ਕਿਸ਼ਤਾਂ ਤੇ ਲੈ ਕੇ ਆਂਦੇ?
ਇਹ ਕਿਸ਼ਤਾਂ ਤੇ ਲਿਆ ਵੀਰੇ।
ਅੱਛਾ ਜੀ।
ਹਾਂ ਵੀਰੇ।
ਰੋਜ਼ਾਨਾ ਦੀ ਤੁਸੀਂ ਕਿੰਨੀ ਕੁ ਕਮਾਈ ਕਰ ਲੈਂਦੇ ਹੋ?
ਅੱਜ ਵੀਰੇ ਕੁਛ ਵੀ ਨਹੀਂ ਬਣਿਆ, ਅੱਜ ਸਾਰੀ 20 ਰੁਪਏ ਬਣੇ ਨੇਗੇ, ਕਿਸੇ ਦਿਨ 200 ਰੁਪਇਆ, 300 ਰੁਪਇਆ, ਬਸ ਇਸ ਤੋਂ ਉੱਪਰ ਨਹੀਂ ਬਣਦਾ। ਹੁਣ ਕਿਸ਼ਤ ਭਰਨ ਦੀ ਵੀ ਬੜੀ ਸੋਚ ਲੱਗੀ ਪਈ ਆ ਵੀ ਕਿੱਥੋਂ ਭਰੂੰ, ਕਿੱਥੋਂ ਨਾ ਭਰੂੰ। ਸਵੇਰੇ 10 ਵਜੇ ਵੀਰੇ, 9 ਵਜੇ, 10 ਵਜੇ, 10:30 ਵਜੇ ਐਵੇਂ ਸਵੇਰੇ ਆ ਜਾਂਦੇ ਆ।
ਪਿੰਡੋਂ ਤੇ ਸ਼ਾਮ ਨੂੰ ਕਿੰਨੇ ਕੁ ਵਜੇ ਪਿੰਡ ਜਾਂਦੇ ਹੋ?
ਸ਼ਾਮ ਨੂੰ ਵੀਰੇ 5 ਕੁ ਵਜੇ ਵਗ ਜਾਂਦੇ ਆਗੇ।
ਤੁਹਾਨੂੰ ਰਾਸਤੇ ਦੇ ਵਿੱਚ ਆਉਣ ਜਾਣ ਲੱਗੇ ਕੋਈ ਕਿਸੇ ਤਰ੍ਹਾਂ ਆਉਂਦੀ ਹੋਵੇ?
ਰਸਤੇ ਦੇ ਵਿੱਚ ਆਉਣ ਜਾਣ ਲੱਗੇ ਕੋਈ ਦਿੱਕਤ ਨਹੀਂ ਆਉਂਦੀ ਵੀਰੇ, ਬਸ ਵੀ ਦਿੱਕਤ ਇਹੀ ਆਉਂਦੀ ਆ ਕੋਈ ਕਮਾਈ ਨਹੀਂ ਹੈਗੀ। ਮੇਰੇ ਘਰ ਵਾਲੇ ਨੂੰ ਸਾਹ ਦੀ ਬਿਮਾਰੀ ਆ, ਉਹਦੀ ਦਵਾਈ ਵੀ ਆ। ਬੱਚੇ ਮੇਰੇ ਇੰਨੇ ਨਿਆਣੇ ਵੀ ਨਹੀਂ, ਇੰਨੇ ਸਿਆਰ ਵੀ ਨਹੀਂ, ਕਮਾਈ ਕਰਨ ਜੋਗੇ ਨਹੀਂ ਹੈਗੇ, ਬਸ ਹਲੇ ਪੜ੍ਹਦੇ ਪੜ੍ਹਦੇ ਨੇਗੇ। ਵੀ ਮੇਰੇ ਸਿਰ 'ਤੇ ਹੀ ਖਰਚਾ ਸਾਰਾ ਘਰ ਦਾ। ਕਹਿੰਦੇ ਆ ਜੀ ਸਾਡੇ ਘਰ ਦੇ ਵਿੱਚ ਮਦਦ ਕਰੀ ਜਾਵੇ ਮੇਰੇ ਬੱਚਿਆਂ ਦੀ ਤੇ ਮੇਰੇ ਪਤੀ ਦੀ। ਸਾਡੇ ਘਰ 'ਚ ਹੁਣ ਕਿਸ਼ਤਾਂ ਭਰਨੀਆਂ ਵੀ ਬੜੀਆਂ ਮੁਸ਼ਕਲ ਹੋ ਰਹੀਆਂ ਨੇ ਜੀ। ਹੁਣ ਐਵੇਂ ਐਵੇਂ ਡਰ ਰਹਿੰਦਾ ਵੀ ਕੋਈ ਆਟੋ ਨਾ ਫੜ ਕੇ ਲੈ ਜੇ।
ਤੁਸੀਂ ਕਿੰਨੀ ਦੇਰ ਤੋਂ ਆਟੋ ਚਲਾ ਰਹੇ ਹੋ?
8 ਮਹੀਨਿਆਂ ਤੋਂ ਜੀ,
ਅੱਛਾ।
8 ਮਹੀਨਿਆਂ ਤੋਂ ਆਟੋ ਚਲਾ ਰਹੀ ਹਾਂ। ਇੱਕ ਵਾਰ ਤਾਂ ਐਕਸੀਡੈਂਟ ਵੀ ਹੋ ਚੁੱਕਿਆ, 2 ਮਹੀਨੇ ਘਰੇ ਪਈ ਰਹੀ ਮੰਜੇ 'ਚ, ਬੜਾ ਔਖਾ, ਰੋਟੀ ਵੀ ਬੱਚਿਆਂ ਨੂੰ ਪਕਾ ਕੇ ਖਵਾਉਣ ਵਾਲਾ ਵੀ ਕੋਈ ਨਹੀਂ ਸੀਗਾ।
ਪਿੰਡ ਦੇ ਵਿੱਚ ਕਿਸੇ ਨੇ ਕਦੇ ਮਦਦ ਨਹੀਂ ਕਰੀ ਜੀ ਤੁਹਾਡੀ?
ਪਿੰਡ ਦੇ ਵਿੱਚ ਜੀ ਕਿਸੇ ਨੇ ਮਦਦ ਨਹੀਂ ਕਰੀ। ਊਂ ਸਰਪੰਚ ਊਂ ਤਾਂ ਕਰਦਾ ਗਾ ਮਦਦ, ਪਰ ਹਲੇ ਮੇਰੇ ਕੋਈ ਕੁਛ ਲੈਣ ਦੇਣ ਦੀ ਮਦਦ ਨਹੀਂ ਕਰੀ ਹੈਗੀ।
ਹਾਂਜੀ।
ਊਂ ਗੱਲਾਂ ਬਾਤਾਂ ਦੇ ਵਿੱਚ ਹੈਗਾ ਮੇਰੇ ਨਾਲ ਖੜਿਆ ਗਾ।